ਚੱਲਾ ਮਾਰ ਚੁਠਾ ਚੈੱਕ ਕਰੋ ਲੋਗ ਆਜ ਗੁੱਡ ਮਾਰਨਿੰਗ ਵੈਲਕਮ ਟੂ ਮਾਈ ਨਿਊ ਬਲੌਗ ਕਿਵੇਂ ਆ ਸਾਰੇ ਉਮੀਦ ਆ ਸਾਰੇ ਠੀਕ ਆ ਹੋਮੂ ਸੋ ਅੱਜ ਪਾਉਣੇ ਆਪਾਂ ਮੱਕੀ ਦਾ ਚਾਰ ਮਸ਼ੀਨ ਚੱਲਦੀ ਆ 4x4 ਦਿਖਾਉਣੇ ਆ ਤੁਹਾਨੂੰ ਅੱਜ ਸਾਰਾ ਦਿਨ ਆਪਣਾ ਹੀ ਲੰਗੂ ਕਰਨ ਕੀਤੇ ਨੇ ਘੱਲ 4-5 ਘੰਟੇ ਲੱਗ ਜਾਣਗੇ ਦਿਖਾਉਣੇ ਆ ਕਿਰੋ ਲੋ ਮਦਦ ਨਾਲ 4x4 ਲਓ ਜੀ ਮੱਕੀ ਦਾ ਚਾਰ ਪਾਉਣੇ ਆ ਜੇ ਆਪਾਂ 4x4 ਟਰੈਕਟਰ ਨਾਲ ਦੇਖ ਸਕਦੇ ਹੋ ਸਮਾਨ ਪੂਰਾ ਘੈਂਟ ਆ ਨੇ ਸੰਦ ਵੱਡੇ ਨੇ 4x4 ਟਰੈਕਟਰਾਂ 90 ਪਾਵਰ ਦਾ ਟਰੈਕਟਰ ਹੈ ਚਾਰ ਖੁੱਡ ਲੈ ਕੇ ਜਾਂਦੀ ਹੈ ਤਾਂ ਹੁਣ ਤਿਆਰੀ ਕਰਦੇ ਆ ਤਾਂ ਹੁਣ ਤਿਆਰੀ ਕਰਦੇ ਆ ਸਟਾਰਟਿੰਗ ਚੱਲਦਾ ਆਪਣੇ ਪੌਣੇ 2 ਕਿਲੇ ਨੇ ਇਹ 6 ਕਿਲਾ ਉਧਰਾ 3 ਕਿਲੇ 4 ਪਾਵਾਂਗੇ ਦਿਖਾएंगे ਕਿੰਨੇ ਟਾਈਮ ਚ ਪਊਗਾ 9:30 ਦਾ ਟਾਈਮ ਹੋ ਗਿਆ ਬਸ 9:30 ਵਜੇ ਆਪਾਂ ਹੁਣ ਕੰਮ ਸਟਾਰਟ ਕਰਨਾ ਤਾ ਉਹ ਖੜਾ ਤਾਇਆ کہیں ਨਹੀਂ ਮੋੜੇ ਤੇ ਆ ਪਿਆ ਪਾਉਂਗੇ 4 ਹੜਦੇ ਨਹੀਂ ਅੱਜ ਪਾਵਾਂਗੇ 20 ਤੋਂ ਪਹਿਲਾਂ ਪਹਿਲਾਂ ਠੀਕ ਹੈ ਜੇ 20 ਮੀ ਪੈਗਾ ਫਿਰ ਰੱਖਾ ਹੋ ਜਾਊਗਾ ਠੀਕ ਹੈ ਪੱਤੀ ਪਈ ਆ ਹੁਣ ਮੱਕੀ ਜਮਾ ਬੱਤਾਂ 4 ਪਾਉਣ ਦੇ ਹਾਂ ਰੱਖਿਆ ਕੰਮ ਜੀ ਸਾਰਾ ਆਦਮਾ ਸੁੱਕ ਰੱਖਿਆ ਜਾਂ ਨਮੀੜ ਕੀ 4 ਘੰਟੇ ਜਾ ਦੱਬ ਦਾਂਗੇ ਫੋਰ ਬਾਈ ਫੋਰ ਨਾਲ ਪਾਉਣਾ ਅੱਜ 4 ਘੁੱਟ ਲੈ ਕੇ ਜਾਂਦੀ ਆ ਦੇਖ ਸਕਦੇ ਹੋ ਸਿਸਟਮ ਪੂਰਾ ਘੈਂਟ ਆ ਤਾਂ ਤੇ ਰਾਹ ਕਰਨ ਨੂੰ ਖਾਲੀ ਜਿਹੀ ਬਣੀ ਹੋਈ ਆ ਤਾਂ ਆ ਮੱਕੀ ਆਪਣੀ ਵੀ ਇਹ ਕਰਦਾ ਆਪ ਹੀ ਲਿਆ ਕਰਨਾ ਇਹਨੇ ਸਾਰਾ ਕੁਝ ਰਾਹ ਆਪ ਹੀ ਕਰਨਾ ਆਸੀਂ ਮੱਕੀ ਆਪਣੀ ਦੇਖੋ ਆ ਮੱਕੀ ਆਪਣੀ ਇਥੇ ਸਟਾਰਟਿੰਗ ਹੀ ਆ ਜੀ ਤਾਂ ਪੌਣੇ ਦੋ ਕਿਲੇ ਨੇ ਕਿਲਾ ਸਿੱਧਾ ਹੈ ਕਿਲਾ ਉਧਰੋਂ ਹੈ ਠੇਡਾ ਜਾਊਗਾ ਪਾਲੀ ਯਾਰ ਚਲਾਉਂਦਾ ਇਹ ਜਿਹੜੇ ਟੇਡੇ ਖੁੱਟ ਹੁੰਦੇ ਨੇ ਮੱਥੇ ਤੇ ਪਹਿਲਾਂ ਉਹ ਲਾਉਣੇ ਪੈਂਦੇ ਨੇ ਤਾਇਆ ਮੰਗਰਾ ਤੂੰ ਦੇਖ ਸਕਦਾ ਟਾਂਡੇ ਤੱਕ ਤੱਕ ਲਾਉਂਦਾ ਕਿਉਂਕਿ ਇਹ ਢਿੱਡੇ ਖੁੱਟ ਹੁੰਦੇ ਨੇ ਉਹਨਾਂ ਦਾ ਟਾਂਡੇ ਡੇਗਣ ਲੱਗ ਜਾਂਦੇ ਨੇ ਤਾਂ ਹੁਣ ਸਿੱਧੇ ਖੁੱਟ ਰਹਿ ਗਏ ਸਿੱਧੇ ਗੁੱਡਾਂ ਤੇ ਤਾਂ ਸਾਈਡਾਂ ਤੇ ਸਾਇਦ ਟਾਂਡੇ ਨਾ ਰਹਿਣ ਕਿਉਂਕਿ ਕਹਿੰਦੇ ਨੇ ਕਹਿੰਦੇ ਵੀ 6ਤੀ ਪਾਉਂਦੇ ਦੂਜੀ ਮਸ਼ੀਨ ਨਾਲੋਂ ਘੰਟਾ ਸਵਾ ਘੰਟੇ ਡੇਢ ਘੰਟੇ ਦੇ ਵਿੱਚ ਕੀੜੇ ਦਾ ਚਾਰ ਪਾਉਂਦੀ ਹੈ ਜੇ ਬਾਣ ਇਕੱਠਾ ਹੋਵੇ ਤਾਂ ਇੰਨਾ ਕੀ ਟਾਈਮ ਲੱਗਦਾ ਬਾਕੀ ਦੇਖਦੇ ਆਪਾਂ ਲੱਗੇ ਨੇ ਪਾਉਣੇ 1:10 ਵਜੇ ਲੱਗੇ ਨੇ 10:00 ਵਜੇ ਮੰਨੋ ਵੀ 10:00 ਵਜੇ ਸਟਾਰਟ ਕੀਤਾ ਕਿਉਂਕਿ ਪਹਿਲਾਂ ਤੇ ਢਿੱਡੇ ਖੁੱਟ ਲਾਏ ਨੇ ਤਾਂ ਪ ਬੇਸੇ ਰਾ ਕਰਨ ਖਾਤਰੇ ਜਿਹੜੀ ਉੱਤੇ ਖੇਲ ਬਣੀ ਹੁੰਦੀ ਹੈ ਬਹੁਤ ਸ਼ਾਨਦਾਰ ਹੈ ਤਾਂ ਵੀ ਉਧਰ ਪੁੱਛ ਰਿਆ ਫਿਰਦਾ ਦੇਖ ਆਏ ਤਾਂ ਹੁਣ ਦੇਖੋ ਵੀ ਕਿੰਨੇ ਟਾਈਮ ਦੇ ਵਿੱਚ ਇਹ ਟਰਾਲੀਆਂ ਭਰਦੀਆਂ ਕਿੰਨੀਆਂ ਟਰਾਲੀਆਂ ਹੁੰਦੀਆਂ ਨੇ ਤੇ ਕਿੰਨੇ ਦਾ ਚਾਰ ਕਿੰਨੇ ਟਾਈਮ ਦੇ ਵਿੱਚ ਪਾਉਂਦਾ ਆਪਾਂ 10 ਵਜੇ ਤੋਂ ਹਿਸਾਬ ਲਾਉਣਾਗਾ ਤੇ ਹੁਣ ਸਟਾਰਟ ਹੋ ਗਿਆ ਯਾਨੀ ਕਿ ਸਿੱਧੇ ਖੁੱਡਾਂ ਦੇ ਕਿਉਂਕਿ ਸਿੱਧੇ ਖੁੱਡਾਂ ਤੇ ਕਹਿੰਦੇ ਅੱਧਾ ਟਾਈਮ ਲੱਗਦਾ ਜਦੋਂ ਰਾਹ ਬਣ ਗਿਆ ਫਿਰ ਟਰਾਲੀ ਲੰਘਣ ਨੂੰ ਰਾਹ ਹੋ ਜਾਊਗਾ ਟਾਂਟਾ ਆਪਣਾ ਹੈਗਾ ਕਾਫੀ ਦੂਰੋਂ ਹੈਗਾ ਯਾਨੀ ਕਿ 100 ਕਿਲੋਮੀਟਰ ਤੇ ਤਾਂ ਉੱਥੇ ਜਾਣ ਤੇ ਵੀ ਟਾਈਮ ਲੱਗੂਗਾ ਟਰਾਲੀਆਂ ਦੋ ਨੇ ਉਹ ਵੀ ਟਰੈਕਟਰ 4x4 ਹੀ ਨੇ ਟਰਾਲੀਆਂ ਵਾਲੇ ਵੀ ਇਹ ਆਵਦੇ ਆਪਰਾ ਕਰਦੀ ਇਹਦੇ ਨਾਲ ਬਾਹਲੀ ਲੇਬਰ ਦੀ ਲੋੜ ਨਹੀਂ ਲੱਗੀ ਤਾਂ ਟਾਂਡੇ ਚੱਕਣੇ ਪੈਂਦੇ ਨੇ ਉਹ ਵੀ ਟਿੱਡੇ ਖੋਡਾਂ ਦੇ ਸਿੱਧੇ ਖੋਡਾਂ ਦੇ ਤਾਂ ਲੋਡਿੰਗ ਦੇ ਕੋਲੇ ਵਾਲੇ ਨਾਲ ਕੋਈ ਟੰਡਾ ਨਹੀਂ ਡਿੱਗ ਰਿਹਾ ਵੈਸੇ ਬਸਟ ਕੰਮ ਆ ਤਾਂ ਦੋ ਟਰੈਕਟਰ ਆ ਗਏ ਨੇ ਇੱਕ 455 ਤੇ ਇੱਕ ਜੌਂਡੀਆਰਾ 4x4 ਲੈ ਵੀ ਲਾਤਰਨ ਖਾਤਰ ਚਾਰਾ ਖੜਾ ਆਪਣਾ ਲਾਟਮਾਟੀ ਤਾਂ ਪਹਿਲੀ ਟਰਾਲੀ ਆ ਗਈ 10:30 ਵਜੇ ਇੱਕ ਘੰਟੇ ਦੇ ਵਿੱਚ ਟਰਾਲੀ ਭਰੀ ਕਿਉਂਕਿ ਪਹਿਲੀ ਟਰਾਲੀ ਤੇ ਟਾਈਮ ਬਹੁਤ ਲੱਗ ਜਾਂਦਾ 4x4 ਟ੍ਰੈਕਟਰ ਆ ਦੇਖੋ ਜਿੰਮਾਹਣਾ ਮੋਟਾ ਗਿੱਲਾ ਹੋਇਆ ਚੱਲ ਫੇਰ ਵੀ ਜਾਊ ਬੱਗਾ ਯਾਰ ਖੜਾ ਕਹਵਗੇ ਫੌਜਾਂ ਖੜੀਆਂ ਨੇ ਤਿਆਰੀ 'ਚ ਵੀ ਆ ਜਾਂਦੇ ਟਰੈਕਟਰ ਆ ਗਿਆ ਭਾਈ ਪਹਿਲੀ ਟਰਾਲੀ ਲੈ ਵੀ 4 ਵੀ ਜਮਾ ਚੋਰੀ ਵਰ ਗਿਆ ਉਹ ਮੀਟੇ ਥੋੜਾ ਖੜਦਾ ਤਾਹਾਂ ਚੱਕਦੇ ਚੱਲ ਹੌਲੀ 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 ਸਲਿੱਪ ਲਾ ਗਿਆ ਮਾਰਨ ਛੱਡ ਤਾਂ ਹੁੰਦਾ ਟਾਈਮ ਹੋ ਗਿਆ ਹੁਣ ਆਪਾਂ ਗਾਈਆਂ ਨੂੰ ਗਾਈਆਂ ਨੂੰ ਕੱਖ ਪਾ ਕੇ ਆਏ ਆ ਬਹੁਤ ਬੁਰਾ ਹਾਲਾਤ ਚਾਰ ਵੀ ਜੀਵਾ ਤੇ ਅੱਜ ਘਰਮੈਸ ਵੀ ਵਾਲੀ ਆ ਤਾਂ ਹੁਣ ਲੈਣਾ ਆਪਾਂ ਬਰਫ਼ ਚਾਰ ਗੇੜੇ ਤੋਂ ਪਹਿਲਾਂ ਬਰਫ਼ ਬਰਫ਼ ਦੇ ਲਾਗੇ ਤਾਂ ਦੌੜੋਂਗੇ ਹੁਣ ਲੈ ਕੇ ਜਿੱਦਿਆਂ ਬਸ ਪੌਣ ਵਾਲੀ ਨੇ ਸਾਇਦ 5 ਵਜੇ ਨੂੰ ਆਪਣਾ ਕੰਮ ਜਾ ਉਹ ਨਿਪਟਾ ਤਾਂ ਉਹ ਚੱਲਦੇ ਆ ਖੇਤ ਹੁਣ ਬਹੁਲੀ ਗਰਮੀ ਆ ਬਹੁਤ ਬੁਰਾ ਹਾਲਾ ਸਿਰ ਬਸ ਐ ਕਰਦਾ ਵੀ ਢੜਕਣ ਵਾਂਗੂ ਜਿਵੇਂ ਤੇਜ਼ ਢੜਕਣ ਚੱਲਦੀ ਹੁੰਦੀ ਆ ਨਵਜਾ ਸਰਦਿਆਂ ਭਾਈਦਿਆਂ ਨੇ ਪਸੀਨਾ ਬੜਾ ਹਾਰ ਕੱਪੜੇ ਸਾਰੇ ਭਿੱਜ ਫਨੇ ਜਿਵੇਂ ਹੱਤੇ ਹੁੰਨੇ ਹਨਾ ਮੀਂਹ ਚ ਭਿੱਜੇ ਹੁੰਨੇ ਆ ਉਹ ਹਾਲ ਹੋਇਆ ਤੇ ਰਾਂਝਾ ਖੜਾ ਰਾਂਝਾ ਕਿਉਂ ਰਾਂਝਾ ਕਹਿਵਾ ਗੱਡੀ ਚੱਲੇ ਆਪਾਂ ਖੇਤ ਨੂੰ ਕੰਮ ਜੋਰਾ ਸ਼ੋਰਾ ਤੇ ਚੱਲਦਾ ਅੱਜ ਇਹ ਨਜਾਇਜ਼ ਗਰਮੀ ਤਾਂ ਜਾਜ ਹੈਗੀ ਸੀ ਅੱਜ ਹਵਾ ਨਹੀਂ ਚੱਲੀ ਕਿਉਂ ਜਦੋਂ ਮੱਕੀ ਦੀ ਓਲ ਹੋ ਜਾਂ ਜਿਹੜਾ ਆਪਣਾ ਚਾਰਾ ਟੋਆਗਾ ਉਹ ਵੀ ਮੱਕੀ ਦੀ ਓਲ ਚ ਹੀ ਆਗਾ ਮੱਕੀ ਜਿੱਥੇ ਆਪਾਂ ਹਨਾ ਜਿਹੜੀ ਮੱਕੀ ਫੜਦੇ ਆਂ ਉੱਜ ਤਾਂ ਹਵਾ ਲੱਗਣੀ ਕਿੱਥੋਂ ਚਲੋ ਆਹੀ ਅੱਜ ਦਾ ਦਿਨ ਸੀ ਅੱਜ ਦਾ ਦਿਨ ਕੰਮ ਆਪਣੇ ਚਾਰ ਦਾ ਕੰਮ ਨਿਬੜ ਜੂਗਾ ਸ਼ਾਇਦ ਇੱਕ ਦੋ ਟਰਾਲੀਆਂ ਨਹੀਂ ਆ ਰਹੀਆਂ ਹੋਣੀਆਂ ਨੇੜੇ ਹੀ ਲੱਗਿਆ ਹੋਇਆ ਕੰਮ ਬਾਕੀ ਦੇਖਦੇ ਕੀ ਬਣਦਾ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਆਏ ਨੂੰ ਆਪਾਂ ਗਾਈਆਂ ਨੂੰ ਕੱਖ ਪਾਉਣਾ ਸੀ ਵੀ ਆਪਾਂ ਆ ਗਿਆ ਦੂਜਾ ਦਿਨ ਕੱਲ ਚਾਰ ਪਾਇਆ ਸੀ ਆਪਾਂ ਸ਼ਾਮ ਤੱਕ ਚਾਰ ਪਿਆ 5 ਵਜੇ ਆਪਾਂ ਚਾਰ ਦਾ ਕੰਮ ਕਰਤਾ ਸੀ ਫਾਈਨਲ ਸੋ ਅੱਜ ਆਪਾਂ ਟਰੈਕਟਰ ਲੈ ਕੇ ਆ ਗਏ ਕਿਉਂਕਿ ਕੱਲ ਨੂੰ ਦੁਬਾਰ ਗਾਈਆਂ ਗਈਆਂ ਸਾਮੀਆਂ ਨੇ ਤਾਂ ਹਨੇਰਾ ਹੋ ਗਿਆ ਸੀ ਅੱਜ ਕੱਲ ਆਪਾਂ ਚਾਰ ਪਾ ਗਏ ਤਾਂ ਹੁਣ ਦੋ ਦਿਨ ਦੋ ਜਾਂ ਤਿੰਨ ਦਿਨ ਇਹਨੂੰ ਲਤੜਾਂਗੇ ਕਿਉਂਕਿ ਪਿਛਲੀ ਵਾਰ ਆਪਾਂ ਇੱਕ ਦਿਨ ਲਤੜਾਈ ਕਰੀਏ ਦੀ ਉਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆ ਗਈ ਕਿ ਚਾਰ ਆਪਣਾ ਦੋ ਟਰਾਲੀਆਂ ਖਰਾਬ ਹੋ ਗਿਆ ਸੋ ਇਹ ਚੀਜ਼ ਦਾ ਵੀ ਆਪਾਂ ਨੂੰ ਧਿਆਨ ਰੱਖਣਾ ਪਊ ਵੀ ਹੁਣ ਦੋ ਤਿੰਨ ਦਿਨ ਲਗਾਤਾਰ ਆਪਾਂ ਨੂੰ ਲਤੜਨਾ ਪਊਗਾ ਇਹ ਜਾਨੀ ਕਿ ਇਹ ਘੱਟੋ ਘੱਟ ਫੁੱਟ 1.5 ਫੁੱਟ 2 ਫੁੱਟ ਥੱਲੇ ਦਬੂਗਾ ਫਿਰ ਕਿਤੇ ਜਾ ਕੇ ਸਹੀ ਹੋ ਫਿਰ ਉਹਨੂੰ ਉੱਤੇ ਸੁਕਾਵਾਂਗੇ ਜਦੋਂ ਧੁੱਪ ਨਾਲ ਫਿਰ ਜਦੋਂ ਇਹ 2-2 ਇੰਚ ਤਾਂ ਹ ਤੋਂ ਚਾਰ ਸੁੱਕ ਗਿਆ ਉਦੋਂ ਬਾਅਦ ਇਹ ਪਾਉਣ ਸਹੀ ਤਰੀਕਾ ਹੋਊ ਪਾਉਣ ਦਾ ਫਿਰ ਆਪਾਂ ਇਹਨੂੰ ਢੱਕ ਕੇ ਵਧੀਆ ਮਿੱਟੀ-ਮੁੱਟੀ ਨਾਲ ਫਿਰ 2 ਮਹੀਨਾ ਛੇੜ ਦੇਣੀ 45 ਦਿਨਾਂ ਬਾਅਦ ਇਹ ਚਾਰ ਤਿਆਰ ਹੁੰਦਾ ਸੋ ਅੱਜ ਉਹ ਕਰਦੇ ਆ ਸ਼ੁਰੂ ਕੱਲ ਦੀ ਗਰਮੀ ਪੈਂਦੀ ਆ ਨਾ ਬਹੁលੀ ਅੱਗ ਪੈਂਦੀ ਆ ਕੱਲ ਦਾ ਤਾਂ ਬੁਰਾ ਹਾਲਾ ਕੱਲ ਆਪਾਂ ਚਾਰ ਪਾਇਆ ਸੀ ਅੱਜ ਦਬਦੇ ਆ ਬਹੁ ਬੁਰੇ ਹਾਲ ਨੇ ਲੈ ਵੀ ਆਪਣੇ ਚਾਰ ਤੋਂ ਕਾਗਜ ਲਾ ਕੇ ਐ ਜੇ ਹੋ ਗਿਆ ਜਦੋਂ ਲਾਹਿਆ ਤਾਂ ਬਹੁਤ ਜਿਆਦਾ ਪੜਦਾ ਸੀ ਗੈਸ ਜੀ ਬਣੀ ਪਈ ਤੇ ਇਹਦੇ ਵਿੱਚ ਉਹ ਨੱਕ ਨੂੰ ਚੜਦੀ ਸੀ ਤਾਂ ਹੁਣ ਜਦੋਂ ਉਹਨੂੰ ਦੱਬਾਂਗੇ ਤੁਸੀਂ ਦੇਖ ਲਓ ਵੀ ਉਹਨੇ 1 ਫੁੱਟ 2 ਫੁੱਟ ਉੱਪਰ ਐ ਤਾਂ ਜਦੋਂ ਦਬਤ ਆ ਬਹੁਤ ਥੱਲੇ ਹੋ ਜੇ 2-3 ਦਿਨਾਂ ਚ ਜੰਮੀ ਥੱਲੇ ਜਾ ਫੜੂ ਇਹ ਆਪਣੀ ਂਜੀ ਤੋਂ ਦੇਖੋ ਆ ਸਾਰਾ ਕਾਗਜ ਆ ਪਰਲੇ ਕੇ ਸਾਈਡ ਤੇ ਕਰਦਾ ਟਰੈਕਟਰ ਖੜਾ ਆਪਣਾ ਹੁਣ ਕਰਦਾ ਸਟਾਰਟ ਆ ਦੇਖੋ ਵੀ ਚਾਰ ਸਾਰਾ ਆਪਣਾ ਜਿੰਨਾ ਹੈਗਾ 2-2 ਫੁੱਟ ਉੱਪਰ ਸੀ ਟਰੈਕਟਰ ਨਾਲ ਲਾਤੜ ਕੇ 2-2 ਫੁੱਟ ਥੱਲੇ ਹੋ ਗਿਆ ਹੁਣ ਜਿਹੜਾ ਆ ਚਾਰ ਸੀ ਇਹ ਵੀ ਚੱਕ ਕੇ ਸਾਰਾ ਬਹੁਤ ਡਟ ਪਾ ਦੋ ਦਿਨਾਂ ਦੀ ਹੱਥ ਦੀ ਗਰਮੀ ਤੋਂ ਬਾਅਦ ਬਾਈ ਰੱਬ ਨੇ ਬਣਾ ਪਾ ਸਿਮਲਾ ਮੋਟੀ-ਮੋਟੀ ਗਣੀ ਨਮੀ ਪੈਂਦਾ ਦੇਖੋ ਬੱਦਲ ਵੀ ਪੂਰਾ ਚੜਿਆ ਪਿਆ ਦੇਖੋ ਇਹਨੇ ਰੰਗਤਾ ਹੈ ਦੇਖ ਲੈ ਕੱਲ ਤੇ ਪਰਸਪੂਰੀ ਅੱਗ ਪੈਂਦੀ ਸੀ ਨਾ ਹਾਂ ਦੇਖੋ ਨਾ ਇਹ ਹੀ ਨਜ਼ਾਰਾ ਆਉਂਦਾ ਹੈ ਹੈ ਨਜ਼ਾਰਾ ਆਉਂਦਾ ਹੈ ਨਜ਼ਾਰਾ ਆਉਂਦਾ ਦੋ ਦਿਨ ਬੜੀ ਗਰਮੀ ਕਰਤੀ ਸੀ ਪੂਰੀ ਹੋਈ ਹੈ ਜੀ ਅੱਜ ਕਿਰਿਆ ਠੰਡ ਅੱਜ ਤਾਂ ਇਹ ਜੀ ਕਹਦਾ ਬਾਹਰੇ ਖੜਾ ਰਹਿ ਮੈਂ ਖੜਾ ਤਾਂ ਹੈਗਾ ਅੱਜ ਸਰ ਜੀ ਸਿੰਦਾ ਹੁੰਦਾ ਦੇਖਾ ਹਾਂ ਬਰਫ਼ ਵਰਗਾ ਬਣ ਜਾਂਦਾ ਬਰਫ਼ ਵਰਗਾ ਜਿਵੇਂ ਕਲਮੀ ਸ਼ੇਰੀ ਨਾ ਹੁੰਦਾ ਹਾਂ ਗੱਜੀ ਜਾਂਦਾ ਵੀ ਰੱਬ ਪੂਰਾ ਉਹ ਫਾਰੇ ਵੀ ਬੰਦ ਕਰ ਦਈਏ ਨਾ ਹੁੰਦਾ ਰੱਬ ਨਹੀਂ ਠੰਡ ਬਹੁਤ ਕਰਤੀ ਵੇਖੋ ਮਾ ਸਾਂ ਪੂਰਾ ਇੱਕ ਨੰਬਰ ਚ ਢੜੀ ਵਾਲਾ ਕੰਮ ਕਰਦਾ ਵੀ ਰੱਬ ਨੇ ਕਦੇ ਮੀਂਹ ਪੈ ਜਾਣਾ ਕਦੇ ਹੜ੍ਹ ਜਾਣਾ ਕਦੇ ਪੈ ਜਾਣਾ ਕਦੇ ਹੜ੍ਹ ਜਾਂਦਾ ਇਹ ਤੋਂ ਪਹਿਲਾਂ ਮੀਂਹ ਟੇਕੇ ਫੈਸੀ ਸਵੇਰੇ ਦੋ ਵਾਰ ਹੀ ਪੈ ਚੁੱਕਿਆ ਪਤਲਾ ਪਤਲਾ ਜਾ ਕਣੀਆਂ ਜੀਆਂ ਤਾਂ ਹੁਣ ਫੇਰ ਕਣੀਆਂ ਦੀ ਸ਼ੁਰੂਆਤ ਹੋ ਗਈ ਚਾਰ ਆਪਣਾ ਢਾ ਗਿਆ ਪਿਆ ਪ੍ਰੋਪਰ ਤੌਰ ਤੇ ਤਾਂ ਨਹੀਂ ਢਾ ਗਿਆ ਬੈਸੇ ਢਾ ਗਿਆ ਪਿਆ ਇੱਥੇ ਸਾਡੇ ਨਾਲ ਮਿੱਟੀ ਲਾਉਣ ਵਾਲੀ ਜੀ ਜਿਆਦਾ ਮੀਂਹ ਆ ਗਿਆ ਤਾਂ ਪਾਣੀ ਚਾਰ ਦੇ ਵਿੱਚ ਜਾ ਸਕਦਾ ਕਿਉਂਕਿ ਇਹ ਮੂਰਲਾ ਲੜ ਮਿੱਟੀ ਨਾਲ ਦੱਬਣ ਵਾਲਾ ਚਲੋ ਆਪਾਂ ਹੁਣ ਦੇਖਾਂਗੇ ਜੇ ਦੱਬਿਆ ਗਿਆ ਤਾਂ ਚਾਰ ਸਪੇਰੇ ਨਾ ਦੋ ਦਿਨਾਂ ਦੀ ਹੱਥ ਦੀ ਨਿਜਾ ਹੱਥ ਤੋਂ ਵੀ ਹੱਥ ਦੀ ਗਰਮੀ ਤੋਂ ਬਾਅਦ ਤਾਂ ਹੁਣ ਆ ਰਾਹਤ ਮਿਲੀ ਹੈ ਗਰਮੀ ਤੋਂ ਤਾਂ بارش ਦਾ ਮੌਸਮਾ ਬਹੁਤ ਸੋਹਣਾ ਸਾਡੇ ਦਾ ਠੰਡੀ ਹਵਾ ਚੱਲਦੀ ਆ ਫੀਲ ਪਹਾੜਾਂ ਵਾਲਿਆ ਯਾਰ ਇਹ ਮੱਕੀ ਆਪਣੀ ਹੁਣ ਇਹਨੂੰ ਬਾਡਾ ਲਾਵਾਂਗੇ ਹਰੇ 40 45 ਦਿਨ ਚਾਰ ਨੂੰ ਛੇੜਦੇ ਨਹੀਂ ਉਹਨੇ ਦਿਨ ਆਪਾਂ ਮੱਕੀ ਚਾਰਾਂਗੇ ਬਾਕੀ ਜਿਹੜੀਆਂ ਚਾਰਦੀਆਂ ਬੋਰੀਆਂ ਭਰੀਆਂ ਪਈਆਂ ਨੇ ਪੁਰਾਣੇ ਦੀਆਂ ਘਰੇ ਉਹ ਤਾਂ ਬਾਕੀ ਆਨੰਦ ਲਓ ਮੀਂਹ ਦਾ ਦੇਖੋ ਸਵਾਹ ਦੇਖੋ ਗੰਨਾ ਰਿਹਾ ਲਓ ਵੀ ਮੀਂਹ ਸ਼ੁਰੂ ਹੋ ਗਿਆ ਵਧੀਆ ਜੋਰਾਂ ਸ਼ੋਰਾਂ ਤੇ ਚੱਲ ਪਿਆ ਮੀਂਹ ਦੇਖ ਸਕਦੇ ਹੋ ਸੜਕ ਵੀ ਸਾਰੀ ਗਿੱਲੀ ਹੋ ਗਈ ਹੈ ਤਾਂ ਬਾੜ ਵੀ ਗੱਲਾਓ ਜੀ ਤਾਂ ਆਪਾਂ ਘੜਦੇ ਸੀ ਅੱਜ ਇਹਨੂੰ 2 ਸਾਲ ਹੋ ਗਏ ਕਿਸੇ ਨੇ ਘੜੀ ਨਹੀਂ ਬਸ ਐ ਸਪਰੇਅ ਕਰਕੇ ਜਿਰੀ ਜਿਰੀ ਲਾਉਂਦੇ ਸੀ ਆਪਾਂ ਹੁਣ ਆਪਣੇ ਕੋਲ ਠੇਕੇ ਤੇ ਆ ਤਾਂ ਹੁਣ ਆਪਾਂ 2 2 3 3 ਫੁੱਟ ਤਾਂ ਤੋਂ ਘਟ ਕੇ ਲੈ ਕੇ ਜਾਂਦੇ ਸੀ ਥੋੜਾ ਜਿਹਾ ਰਹਿ ਗਿਆ ਉਧਰ ਇੰਨੀ ਨਹੀਂ ਉਤਰਿਆ ਨਹੀਂ ਵੀ ਝੋਰਾ ਝੋਰਾ ਤੇ ਚੱਲ ਪਿਆ ਤਾਂ ਜਾਮਨ ਥੱਲੇ ਬੈਠਿਆ ਉਹ ਕੋਠੇ ਤੇ ਲਿ ਜਾ ਮੀ ਤੇਜ ਹੋ ਗਈ ਮੀ ਪਾਇਦੇ ਕਿੱ데ਸ ਆਉਣਾ ਰਹਾ ਹੈ ਆਇਆ ਵੀ ਦੱਖਣਕ ਨਹੀਂ ਆਉਦਾ ਮੋਟਰ ਚੱਲੀ ਜਾਂਦੇ ਮੀ ਪੈਂਦੇ ਕਿ ਉਧਰ ਨਾ ਬੌਲੇ ਇਹ ਚਲਾਉਂਦੇ ਨੇ ਹਾਂ ਤੋਂ ਐ ਚਲੇ ਤਾਂ ਸਾਢੇ ਦੁਹਾਸ ਵੀ ਮੀ ਦਾ ਆਨੰਦ ਆ ਰਿਹਾ ਵਾਹ ਵਧੀਆ ਲੈਣਾ ਦੇਵੀ ਵਾਲਾ ਮੌਸਮ ਹੋਇਆ ਪਿਆਗਾ ਹਾਂ ਹਾਂ ਗਾਣੂ ਕਹਿੰਨੇ ਯਾਰ ਜਮੇ ਯਾਰ ਅੱਜ ਰਹਿ ਗਿਆ ਹੈ ਆਏ ਆਏ ਐਂ ਲੱਗਦਾ ਵੀ ਅੱਜ ਹੀ ਨ ਯਾਰ ਹਾਂ ਅੱਜ ਮਸਖੜੀ ਹੁੰਦੀ ਹੈ ਜੀ ਦੋ ਦਿਨ ਗਰਮੀ ਵਾਲੀ ਸੀ ਤਾਂ ਦੋ ਦਿਨ ਗਰਮੀ ਵਾਲੀ ਸੀ ਬਾਦ ਅੱਜ ਠੰਡ ਚ ਪੂਰਾ ਆ ਰਿਹਾ ਕਿਉਂਕਿ ਅੱਜ ਰੱਬ ਨੇ ਕਣੀਆਂ ਵੀ ਤਿੰਨ ਵਾਰੀ ਮੀਂਹ ਪਾਤਾ ਇਹ ਤੋਂ ਪਹਿਲਾਂ ਪਹਿਲਾਂ ਯਾਨੀ ਕਿ ਪਾਇਆ ਤਾਂ ਬੱਸ ਤਦ ਹੀ ਆ ਪਰ ਪਾਤਾ ਪੂਰਾ ਨਜ਼ਾਰੇ ਵਾਲਾ ਠੰਡਾ ਤੜਕੇ ਦਾ ਮੌਸਮ ਪੂਰਾ ਸੁਹਾਵਣਾ ਹੋਇਆ ਫੇ ਕਿਹਦਾ ਆ ਹਾਂ ਤੇ ਮਾਰਦਾ ਫੜਕਾ ਜੀ ਦੋ ਦਿਨ ਦਾ ਦਬਾਤੇ ਸੀ ਅਜ ਦਾ ਤਾਇਆ ਮਾਰਦਾ ਵੜਕਾ ਪੂਰੀਆਂ ਤਾਂ ਹੁਣ ਆ ਬਟਕਾ ਦਰ ਰਹੇ ਆ ਪਾਪੜੀ ਖੱਬਲ ਵਾਲਾ ਆ ਦੇਖੋ ਆ ਆਪਣੀ ਘੜੀ ਹੋਈ ਆ ਸਾਰੀ ਆਪਣੀ ਘੜੀ ਹੋਈ ਆ ਇਹ ਇਹ ਮੀਨ ਆਨ ਕਰਕੇ हट ਗਿਆ ਤਾਂ ਇਧਰ ਦੇਖੋ ਖੱਬਲ ਕਿੰਨਾ ਹੋਇਆ ਫਿਰਦਾ ਤਾਂ ਆਇਆ ਤਾਂ ਚੱਕ ਤੇ ਦੇਖਦਾ ਚੱਕ ਤੀਪ ਤੇ ਆਇਆ ਇਹਨਾਂ ਸਫਾਈ ਕਰਦੇ ਆ ਬਸ ਸਫਾਈ ਜ਼ਰੂਰੀ ਆ ਜੇ ਰੋ ਕੇ ਦੀ ਸਫਾਈ ਨਹੀਂ ਕਰਾਂਗੇ ਫਿਰ ਹੈ ਕੀ ਤਵਫਾ ਨਹੀਂ ਕਰਦਾ ਫੇਰ ਵਫਾ ਕਿਥੋਂ ਕਰੂ ਆ ਭੂਈ ਭਾਈ ਸਾਰੀ ਮਾਰਾਂਗੇ ਜੇ ਕਿਤੇ ਮੀਂਹ ਨਾ ਪਾਉਂਦਾ ਦੇਖੋ ਸਾਰਾ ਪਣ ਗਿੱਲਾ ਕਰਤਾ ਇਹ ਸੁੱਕਾ ਪਿਆ ਦੀ ਜਮਾ ਜੇ ਸਫਾਈ ਨਾ ਹੋਵੇ ਫਿਰ ਉਹ ਗੱਲ ਨਹੀਂ ਬਣਦੀ ਹੁਣ ਐਂ ਬੀਜ ਜੀਰੀ ਲਾਵਾਂਗੇ ਝੋਨਾ ਲਾਵਾਂਗੇ ਤਰੋਂ ਦਿੱਕਤ ਨਹੀਂ ਹੋਣੀ ਤਾਂ ਵਧੀਆ ਸਫਾਈ ਰਹੂ ਜਦ ਨੂੰ ਇਹ ਹੁਣ ਉੱਤੇ ਸਪਰੇਅ ਮਾਰ ਦਾਂਗੇ ਜੇ ਕਿਤੇ ਇੱਤੀ ਸਪਰੇਅ ਵੱਜੀ ਹੁੰਦੀ ਐ ਫਿਰ ਇਹ ਦਾ ਬਣਾ ਨਹੀਂ ਸੀ ਇਹ ਫੇਰ ਨਵੇਂ ਡਾਲ ਜੇ ਕੱਢਿਆ ਹੁੰਦਾਗਾ ਤੁਸੀਂ ਆ ਗਏ ਭਾਈ ਮੀ ਆ ਗਿਆ ਬਈਆ ਹੋਰ ਮੀ ਆ ਗਿਆ ਹੱਥ ਜਨੇਣਾ ਦੇਵੀ ਵਾਲਾ ਮੌਸਮ ਚੱਲ ਰਿਹਾ ਹੈ ਹੈ ਨੈਣਾ ਦੇਵੀ ਵਾਲਾ ਮੌਤਮ ਚੱਲ ਰਿਹਾ ਹੈ ਨੈਣਾ ਦੇਵੀ ਵਾਲਾ ਚੱਲਦਾ ਹਾਂ ਕੰਮ ਕੀ ਚੱਲ ਰਿਹਾ ਆਪਣਾ ਅੰਨਾ ਬਣਾ ਚੱਲਦਾ ਚਾਰ ਦਾ ਟੋਏ ਤੇ ਮਿੱਟੀ ਪਾਰੇ ਹਾਂ ਚਾਰ ਨੰਬਰ ਤੇ ਚਾਰ ਦਾ ਭਰੇ ਹਾਂ ਅੱਜ ਆਪਾਂ ਤੂੜੀ ਪਾਤੀ ਆ ਸਾਰੀ ਤੂੜੀ ਵਾਈ ਹੋਈ ਆਪਣੀ ਚਾਰ ਦਿਨ ਨੂੰ ਪਹਿਲਾਂ 2 ਦਿਨ ਪੂਰਾ ਚੰਗੀ ਤਰ੍ਹਾਂ ਦੱਬਿਆ 1 ਦਿਨ ਚਾਰ ਪਾਇਆ 2 ਦਿਨ ਦੱਬਿਆ ਅੱਜ ਤੀਜਾ ਦਿਨ ਹਾਂ ਕੱਲ ਵੀ ਦੱਬਿਆ ਅੱਜ ਵੀ ਦੱਬਿਆ ਦੱਬ ਕੇ ਵਧੀਆ ਤੂੜੀ ਪਾ ਕੇ ਤਾਂ ਮੂਰੇ ਭਣੀ ਬਨਦੀ ਦੇਖੋ ਵੀ ਜੇ ਪਾਣੀ ਕੱਲ ਨੂੰ ਆਵੇ ਜੇ 2 ਫੁੱਟ 3 ਫੁੱਟ ਪਾਣੀ ਆਵੇ ਵੀ ਚਾਰ ਨੂੰ ਕੋਈ ਨੁਕਸਾਨ ਨਾ ਹੋਵੇ ਵੈਸੇ ਨਾਉਂਦਾ ਤਾਂ ਹੈ ਨਹੀਂ ਜੇ ਜਿਆਦਾ ਮੀਂਹ ਪੈ ਗਿਆ ਫਿਰ ਵੀ ਪਾਣੀ ਮੰਨ ਜਿੱਦੀ ਨਿਕਲ ਜਾਊ ਪਰ ਆਪਾਂ ਨੂੰ ਹੈਨਾ ਪੂਰਾ ਆਪਣਾ ਪ੍ਰਬੰਧ ਕਰਨਾ ਚਾਹੀਦਾ ਹੈ ਕਿਉਂਦਾ ਆ ਹਾਂ ਹਾਂ ਕਰਿਆ ਜੀ ਬਨਦੀ ਭਣੀ ਬਨ ਦੇਣਾ ਜਮਾ ਨਾ ਹੈ ਨਹੀਂ ਜੇ ਨਾਂ ਵਾਲ ਜੇ ਇਹ ਚਾਰਚ ਪਾਣੀ ਨਹੀਂ ਪੈਂਦਾ ਆ ਜੇ ਪੈ ਗਿਆ ਪਾਇਆ ਹੀ ਨਹੀਂ ਪੈਂਦਾ ਹਾਂ ਛੱਲਣਾ ਨੂੰ ਕੌਣ ਯਾਦ ਕਰੂਗਾ ਫਿਰ ਆਏ ਆ ਪਾਇਨੇ ਆਪਣੇ ਸੰਦ ਹਥਿਆਰ ਉਹ ਪਾਇਨੇ ਬੱਠਲ ਤਾਂ ਛਲੇ ਤੇ ਆ ਕਹੀ ਤਾਈ ਦੀ ਕਹੀ ਉਹ ਪਿਆ ਲਓ ਲੀਲਾ ਆਪਣੇ ਕੋਲੇ ਉਹ ਪਿਆ ਵੀ ਉੱਤੇ ਪਾਉਣ ਵਾਲਾ ਸਾਈਡਾਂ ਤੇ ਪੀ ਲਿਆ ਜਾਪਾ ਤਾਂ ਦੀ ਆ ਵਧ ਗਿਆ ਤੇ ਮੂਰੇ ਲਾਤਾ ਵੀ ਪਾਣੀ ਦਾ ਪ੍ਰਬੰਧ ਪੂਰਾ ਅਜੇ ਪਾਣੀ ਲੱਗਿਆ ਚਾਰ ਨੂੰ ਤਾਂ ਚਾਰ ਖਰਾਬ ਆ ਤਾਂ ਹੁਣ 19 ਦਿਨ ਆਪਾਂ ਮਹੀਨਾ 20 ਦਿਨ ਆ ਮੱਕੀ ਚਾਰਾਂਗੇ ਇਹ ਮੱਕੀ ਆਪਣੇ ਕੋਲੇ 43 45 ਦਿਨਾਂ ਬਾਅਦ ਤਾਂ ਇਹ ਕਹਿੰਦਾ ਵੀ ਟੂਆ ਖੋਲਾਂਗੇ ਆਪਾਂ ਹਨਾ ਤਾਂ 45 ਦਿਨਾਂ ਤੋਂ ਬਾਅਦ ਇੱਕ ਦਿਨ ਲਗਾ ਕੇ ਹਾਂ 45ਵੇਂ ਦਿਨ ਤੋਂ ਇੱਕ ਦਿਨ ਲਗਾ ਕੇ ਫਿਰ ਟੂਆ ਖੋਲਾਂਗੇ ਹਾਂਜੀ ਦੋਸਤੋ ਅੱਜ ਦਾ ਵਲੌਗ ਆਪਣੇ ਇੱਥੇ ਤੱਕ ਦੀ ਵੀਡੀਓ ਵਧੀਆ ਲੱਗੀ ਲਾਈਕ ਕਰਦੇ ਤੇ ਸ਼ੇਅਰ ਕਰਦੇ ਚਾਹੁੰਦੇ ਨਵੇਂ ਚੈਨਲ ਤੇ ਸਬਸਕ੍ਰਾਈਬ ਕਰਦੇ ਸੋ ਕੀ ਗਜ ਬਾਏ ਬਾਏ ਟੈਕ